ਲੈ ਵੀ ਯਾਰ ਸਤਨਾਮ ਇਹ ਕਹਿੰਦੇ ਨਾ ਵੀ ਮੈਂ- ਸਾਨੂੰ ਸਾਡਾ ਦਿਮਾਗ ਜ਼ਿਆਦਾ ਹੈਗਾ, ਅੱਜ ਇਹਨਾਂ ਦਾ ਟੈਸਟ ਲੈਣਾ ਆਪਾਂ ਦਿਮਾਗ ਦਾ, ਤੇ ਲਾਈ ਆਪਾਂ ਸ਼ਰਤ ਪੰਜ ਪੰਜ ਸੌ ਰੁਪਏ ਦੀ। ਜੇ ਤਾਂ ਇਹਨਾਂ ਨੇ ਬੁੱਝ ਗਏ ਤਾਂ ਪੰਜ ਸੌ ਇਹਨਾਂ ਦਾ, ਤੇ ਜੇ ਨਾ ਬੁੱਝੇ ਤਾਂ ਫਿਰ ਆਪਣਾ ਪੰਜ ਸੌ, ਪੰਜ ਪੰਜ ਸੌ ਦੀ ਲਾਗੀ ਸ਼ਰਤ ਹੈ, ਠੀਕ ਹੈ। ਤੇ ਸਵਾਲ ਹੈਗਾ ਵੀ ਬਰਾੜਾ, ਪਹਿਲਾ ਸਵਾਲ ਤੈਨੂੰ ਪੁੱਛਦਾ ਮੈਂ। ਬਰਾੜਾ ਦਾ ਵੀ ਮੇਰੇ- ਮੇਰਾ ਦਿਮਾਗ ਜ਼ਿਆਦੇ ਆ।
ਹੂੰ ਦਾ ਨਹੀਂ ਮੇਰਾ ਹਾਂ ਦੱਸ ਬਾਈ ਫਿਰ।
ਪੂਰੀ ਯਾਰ ਦੱਸ ਤਾਂ ਮੈਨੂੰ।
ਵੀ ਕਿੱਕਰ ਥੱਲੇ ਵੀਹ ਬਾਂਦਰ ਬੈਠੇ ਹੈਗੇ ਆ, ਪੰਜ ਭੱਜ ਗਏ, ਚਾਰ ਮਰ ਗਏ, ਪਿੱਛੇ ਕਿੰਨੇ ਰਹਿ ਗਏ? ਸੌਖਾ ਹੀ ਸਵਾਲ ਆ ਯਾਰ, ਕੋਈ ਬੜਾ ਔਖਾ ਨਹੀਂਗਾ।
ਨਹੀਂ।
ਪੰਜ ਭੱਜ ਗਏ, ਚਾਰ ਮਰ ਗਏ ਵੀਹਾਂ ਦੇ ਵਿੱਚੋਂ, ਪਿੱਛੇ ਕਿੰਨੇ?
ਗਿਆਰਾਂ ਰਹਿ ਗਏ ਤੇ ਜੇ ਭੱਜ ਗਏ ਤਾਂ ਸਾਰੇ ਗਏ ਉਹ।
ਉਹ ਸਾਰੇ ਹੀ-
ਪੰਜ ਭੱਜਿਆ ਵਿੱਚੋਂ,
ਹਾਂ,
ਮੈਂ ਉਹੀ ਤੈਨੂੰ ਦੱਸੀ ਜਾਂਦਾ।
ਹਾਂ, ਕਿੰਨੇ ਰਹਿ ਗਏ ਪਿੱਛੇ? ਤੂੰ ਦੱਸ ਵੀ
ਕਿੰਨੇ ਰਹਿ ਗਏ ਹਰਪ੍ਰੀਤ?
ਇਹ ਤਾਂ ਸਵਾਲ ਹੀ ਔਖਾ ਪੁੱਛ ਲਿਆ ਯਾਰ ਤੂੰ।
ਹਰਪ੍ਰੀਤ। ਦੁਬਾਰਾ ਫੇਰ ਦੱਸ ਦੇਣਾ।
ਦੂਰੀ ਯਾਰ ਦੱਸ ਤਾਂ ਮੈਨੂੰ।
ਵੀ ਕਿੱਕਰ ਥੱਲੇ ਵੀਹ ਬਾਂਦਰ ਬੈਠੇ ਹੈਗੇ ਆ, ਪੰਜ ਭੱਜ ਗਏ, ਚਾਰ ਮਰ ਗਏ, ਪਿੱਛੇ ਕਿੰਨੇ ਰਹਿ ਗਏ? ਸੌਖਾ ਹੀ ਸਵਾਲ ਆ ਯਾਰ, ਕੋਈ ਬੜਾ ਔਖਾ ਨਹੀਂਗਾ।
ਨਹੀਂ।
ਪੰਜ ਭੱਜ ਗਏ, ਚਾਰ ਮਰ ਗਏ ਵੀਹਾਂ ਦੇ ਵਿੱਚੋਂ, ਪਿੱਛੇ ਕਿੰਨੇ ਰਹਿ ਗਏ?
ਮੈਂ ਤੇ ਗਿਣਤੀ ਮੁਤਾਬਕ ਗਿਆਰਾਂ ਰਹਿ ਗਏ ਤੇ ਜੇ ਭੱਜ ਗਏ ਤਾਂ ਸਾਰੇ ਗਏ ਉਹ।
ਉਹ ਸਾਰੇ ਹੀ- ਉਹ ਭੇਡ ਵਾਲੀ ਗੱਲ ਆ ਯਾਰ।
ਪੰਜ ਪੰਜ ਭੱਜਿਆ ਵਿੱਚੋਂ,
ਹਾਂ।
ਮੈਂ ਉਹੀ ਤੈਨੂੰ ਦੱਸੀ ਜਾਂਦਾ।
ਹਾਂ
ਤੇ ਉੱਥੇ ਚਾਰ ਰਹਿ ਗਏ।
ਤਾਂ ਬਾਂਦਰ ਚਾਰ ਪੈ ਗਏ, ਜੇ
ਹਾਂ।
ਉਹ
ਪੰਜ ਭੱਜ ਗਏ ਤਾਂ ਫਿਰ ਭੱਜ ਗਏ।
ਲੈ ਵੀ ਆ ਇਧਰ ਆ, ਉਹਦੇ ਨਹੀਂ ਕਰਦੇ ਤੇ ਘੁਮਾ ਦੇ ਕੈਮਰਾ।
ਤੇ ਉੱਥੇ ਚਾਰ ਮਰੇ ਰਹਿ ਗਏ।
ਕਿੰਨੇ ਰਹਿ ਗਏ? ਗਿਆਰਾਂ ਰਹਿ ਗਏ।
ਨਾ, ਮੈਚ ਦੇ ਹਿਸਾਬ ਨਾਲ ਗਿਆਰਾਂ ਰਹਿ ਗਏ, ਫਿਰ ਮਰੇ ਉੱਥੇ ਚਾਰ ਹੀ ਰਹਿ ਗਏ, ਬਾਕੀ ਤਾਂ ਭੱਜ ਗਏ।
ਚਾਰ ਹੀ ਰਹਿ ਗਏ, ਦੂਜੇ ਤਾਂ ਭੱਜ ਗਏ, ਸੋਲਾਂ ਤਾਂ ਭੱਜ ਗਏ।
ਬਾਕੀ ਨਹੀਂ ਨਹੀਂ, ਇਹ ਤਾਂ ਆਹੀ ਰਹਿ।
ਚਲੋ ਵੀ ਇਹਨਾਂ ਦਾ ਸਵਾਲ ਜੇ ਹੁਣ ਤੁਸੀਂ ਕਮੈਂਟਾਂ ਦੇ ਵਿੱਚ ਤੁਸੀਂ ਦੱਸਣਾ ਸਵਾਲ ਇਹਨਾਂ ਦਾ ਗਲਤ ਆ।
ਹੂੰ ਹੋਰ ਤੂੰ ਦੱਸ ਦੇ।
ਕਮੈਂਟ ਦੇ ਵਿੱਚ ਮੈਂ ਤੁਹਾਨੂੰ ਦੱਸ ਦੂੰਗਾ ਤੇ ਤੁਸੀਂ ਦੱਸੋ ਕਮੈਂਟ ਦੇ ਵਿੱਚ ਵੀ ਕਿੰਨੇ ਰਹਿ ਗਏ ਪਿੱਛੇ, ਠੀਕ ਆ।